ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਿਹੜੇ ਲੋਕ ਕਹਿੰਦੇ ਸੀ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਕੀ ਕਰ ਸਕਦੇ ਨੇ, ਪੰਜਾਬੀ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਜਾਂ ਯੂਪੀ ਬਿਹਾਰ ਦੇ ਜਿਹੜੇ ਲੋਕ ਆ ਰਹੇ ਨੇ ਉਹਨਾਂ ਦਾ ਕਬਜ਼ਾ ਕਿਵੇਂ ਹੋ ਸਕਦਾ, ਭਾਈ ਹੁਣ ਤਾਂ ਇਹ ਵੀ ਆਪਣੇ ਹੱਕਾਂ ਦੇ ਵਾਸਤੇ ਰੈਲੀਆਂ ਕਰਦੇ ਹੋਏ ਨਜ਼ਰ ਆਉਂਦੇ ਤੇ ਸਰਕਾਰ ਦੀ ਮੁਰਦਾਬਾਦ ਕਰਦੇ ਨੇ। ਜੀ ਹਾਂ, ਇੱਕ ਵੀਡੀਓ, ਹਾਲਾਂਕਿ ਇਹ ਵੀਡੀਓ ਕਾਫੀ ਦਿਨਾਂ, ਕਾਫੀ ਸਮੇਂ ਤੋਂ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਤਾਂ ਆਪਣਾ ਘਰ-ਬਾਰ ਵੇਚ ਕੇ, ਸਭ ਕੁਝ ਵੇਚ ਕੇ ਬਾਹਰ ਦਾ ਰੁੱਖ ਕੀਤਾ ਹੈ, ਪਰ ਆਪਣਾ ਜਿਹੜਾ ਤੁਸੀਂ ਘਰ-ਬਾਰ ਆ ਉਹ ਆਪਣਾ ਪੰਜਾਬ ਛੱਡ ਕੇ ਤੁਸੀਂ ਦੂਸਰੇ ਮੁਲਕਾਂ ਦੇ ਵਿੱਚ ਚੰਗਾ ਪੈਸਾ ਕਮਾਉਣ ਵਾਸਤੇ, ਚੰਗੇ ਭਵਿੱਖ ਵਾਸਤੇ ਜਾਂਦੇ ਹੋ, ਪਰ ਤੁਹਾਡੇ ਪੰਜਾਬ ਦੇ ਉੱਤੇ ਕਿੰਨਾ ਲੋਕਾਂ ਦਾ ਕਬਜ਼ਾ ਹੋ ਰਿਹਾ, ਕਿਹੜੇ ਲੋਕ ਤੁਹਾਡੇ ਪੰਜਾਬ ਦੇ ਉੱਤੇ ਭਾਰੀ ਪੈ ਰਹੇ ਨੇ, ਜਿਨ੍ਹਾਂ ਲੋਕਾਂ ਨੂੰ ਦਿਹਾੜੀਆਂ ਵਾਸਤੇ ਇੱਥੇ ਟਰੈਕਟਰ ਟਰਾਲੀ 'ਚ ਭਰ ਕੇ ਲੈ ਕੇ ਆਏ ਸੀ ਤੇ ਅੱਜ ਹੀ ਉਹਨਾਂ ਲੋਕਾਂ ਦਾ ਤੁਹਾਡੇ ਇੱਥੇ ਰਾਜ ਹੁੰਦਾ ਨਜ਼ਰ ਆ ਰਿਹਾ, ਜਿੱਥੇ ਹੁਣ ਆਪਣੇ ਹੱਕਾਂ ਦੇ ਵਾਸਤੇ ਇਹ ਰੈਲੀਆਂ ਕਰਦੇ ਨਜ਼ਰ ਆ ਰਹੇ ਨੇ। ਥੋੜ੍ਹੀ ਜਿਹੀ ਨਜ਼ਰ ਵੀਡੀਓ ਤੇ ਮਾਰ ਲੈਂਦੇ, ਫਿਰ ਆਪਾਂ ਅੱਗੇ ਚਰਚਾ ਕਰਦੇ ਹਾਂ ਕਿ ਕਿਵੇਂ ਸਰਕਾਰ ਦੀ ਮੁਰਦਾਬਾਦ ਕਰਦੇ ਹੋਏ ਵੱਡੀ ਗਿਣਤੀ 'ਚ ਇਹ ਜਿਹੜੇ ਪ੍ਰਵਾਸੀ ਨੇ ਰੈਲੀ ਕਰ ਰਹੇ ਨੇ।
ਭਈਆਂ ਦਾ ਰਾਜ ਪੰਜਾਬ 'ਚ, ਭਈਆਂ ਦੀ ਰੈਲੀ ਪੰਜਾਬ 'ਚ, ਪੰਜਾਬ ਸਰਕਾਰ ਕਹਿੰਦੇ ਮੁਰਦਾਬਾਦ। ਦੇਖੋ।
ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਹੁਣ ਵੀਡੀਓ ਦੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਪਰ ਇੱਥੇ ਤੁਸੀਂ ਸਾਫ਼ ਜਿਹੜਾ ਕਿ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਕੰਮ ਇਹਨਾਂ ਪ੍ਰਵਾਸੀਆਂ ਨੇ ਸਾਂਭ ਲਿਆ। ਸਬਜ਼ੀਆਂ ਭਾਜੀਆਂ ਦੀਆਂ ਰੇਹੜੀਆਂ ਤੋਂ ਲੈ ਕੇ ਫਰੂਟਾਂ ਦੀਆਂ ਰੇਹੜੀਆਂ ਤੱਕ ਵੀ ਇਹਨਾਂ ਕੋਲ ਆਏ ਨੇ। ਤੇ ਵੈਸੇ ਇੱਕ ਗੱਲ ਇੱਥੇ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੂੰਗੀ, ਜੇਕਰ ਲੋਕ 10 ਪੰਜਾਬੀ ਉੱਥੇ ਜਾ ਕੇ ਬਰਾਬਰ ਇਹਨਾਂ ਦੇ ਰੇਹੜੀਆਂ ਲਾ ਲੈਣ ਨਾ, ਤਾਂ ਅਸੀਂ ਇਹ ਗੱਲ ਜ਼ਰੂਰ ਸੋਚਦੇ ਹਾਂ ਕਿ ਇਹ ਪ੍ਰਵਾਸੀ ਜਿਹੜਾ ਕਿ ਕੰਮ ਛੱਡ ਜਾਣਗੇ। ਪਰ ਭਲੇ ਮਾਨਸੋ ਲੋਕੋ, ਜੇਕਰ ਲੋਕ ਸਾਡੇ ਵਰਗੇ ਲੋਕ ਆਪਣੇ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਨਗੇ ਤਾਂ ਫਿਰ ਕਿਵੇਂ ਹੋ ਸਕਦਾ? ਕਿਉਂਕਿ ਲੋਕ ਮੈਂ ਦੇਖਿਆ ਕਿ ਕਈ ਲੋਕ ਅਜਿਹੇ ਨੇ, ਅਜਿਹੇ ਪੰਜਾਬੀ ਨੇ, ਕੁਝ ਸਿੱਖ ਸਰਦਾਰ ਵੀ ਨੇ ਜਿਨ੍ਹਾਂ ਨੇ ਕਿ ਸਬਜ਼ੀਆਂ ਦੀਆਂ ਰੇਹੜੀ ਲਈ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਵਿੱਚ ਇੱਕ ਸਰਦਾਰ, ਸਿੱਖ ਸਰਦਾਰ ਵਿਅਕਤੀ ਨੇ ਸਬਜ਼ੀ ਵੇਚਦਾ ਹੋਇਆ ਨਜ਼ਰ ਆ ਰਿਹਾ ਸੀ, ਪਰ ਉਹ ਸ਼ਾਮ ਤੱਕ ਉਸ ਤੋਂ ਕਿਸੇ ਨੇ ਸਬਜ਼ੀ ਨਹੀਂ ਖਰੀਦੀ। ਹਾਲਾਂਕਿ ਪ੍ਰਵਾਸੀਆਂ ਦੀਆਂ ਰੇਹੜੀਆਂ ਤੋਂ ਲੋਕਾਂ ਨੇ ਸਬਜ਼ੀਆਂ ਖਰੀਦੀਆਂ, ਤਾਂ ਸ਼ਾਮ ਨੂੰ ਉਹਨੇ ਜਿਹੜੀ ਕਿ ਸਬਜ਼ੀ ਸਸਤੇ ਭਾਅ ਤੇ ਵੇਚਣੀ ਸ਼ੁਰੂ ਕਰ ਦਿੱਤੀ ਵੀ ਭਾਈ 10 ਰੁਪਏ ਕਿਲੋ ਨੂੰ ਇਹ ਲੈ ਜਾਓ, ਚਾਹੇ ਆਲੇ ਨੇ 40 ਰੁਪਏ ਕਿਲੋ ਖਰੀਦੀ ਆ। ਉਹਦਾ ਕਹਿਣ ਦਾ ਮਤਲਬ ਇਹ ਸੀ ਕਿ ਜੇਕਰ ਪੰਜਾਬੀ ਪੰਜਾਬ ਦੇ ਵਿੱਚ ਆਪਣਾ ਕੰਮ ਤੋਰ ਲੈਣ, ਸਬਜ਼ੀ ਦੀਆਂ ਚੰਗੀਆਂ ਦੁਕਾਨਾਂ ਲਾ ਲੈਣ ਜਾਂ ਚੰਗੀਆਂ ਰੇਹੜੀਆਂ ਲਾ ਲੈਣ ਜਾਂ ਫਰੂਟਾਂ ਦੀਆਂ ਲਾ ਲੈਣ, ਪਰ ਲੋਕ ਨੇ ਜਿਹੜੇ ਉਹ ਕਦੇ ਵੀ ਸਾਡੇ ਤੋਂ ਨਹੀਂ ਖਰੀਦਣਗੇ, ਉਹ ਉਹਨਾਂ ਲੋਕਾਂ ਤੋਂ ਹੀ ਜਾ ਕੇ ਖਰੀਦਣਗੇ, ਚਾਹੇ ਉਹ ਹੱਥ ਧੋਣ ਨਾ ਧੋਣ, ਕਿਵੇਂ ਦਾ ਤੁਹਾਨੂੰ ਗੰਦਮੰਦ ਖਵਾ ਰਹੇ ਨੇ ਰੇਹੜੀਆਂ ਦੇ ਉੱਤੇ, ਫਾਸਟ ਫੂਡ ਦੀਆਂ ਰੇਹੜੀਆਂ ਦੇ ਉੱਤੇ ਤੁਸੀਂ ਚਟਕਾਰੇ ਲੈ ਲੈ ਕੇ ਖਾ ਲੈਂਦੇ ਹੋ, ਪਰ ਕਈ ਵਾਰ ਪਿੱਛੋਂ ਦੇਖਿਆ ਕਰੋ ਵੀ ਉਹ ਜਿਹੜੀਆਂ ਧੋਂਦੇ ਨੇ ਜਾਂ ਹੱਥ ਪੱਲੇ ਕਿੱਥੇ ਮਾਰਦੇ ਰਹਿੰਦੇ ਨੇ। ਪਰ ਲੋਕ ਫਿਰ ਵੀ ਸਭ ਤੋਂ ਵੱਧ ਜੇਕਰ ਚੀਜ਼ਾਂ ਨੂੰ ਖਾਣ ਪੀਣ ਜਾਂਦੇ ਨੇ ਜਾਂ ਖਰੀਦਦੇ ਨੇ ਤਾਂ ਇਹਨਾਂ ਤੋਂ ਖਰੀਦਦੇ ਨੇ, ਪੰਜਾਬੀ ਵਿਚਾਰੇ ਦੇਖਦੇ ਰਹਿ ਜਾਂਦੇ ਨੇ। ਤਾਂ ਵੱਡਾ ਕਸੂਰ ਸਾਡੇ ਵਰਗੇ ਲੋਕਾਂ ਦਾ ਵੀ ਹੈ ਕਿ ਜੇਕਰ ਕਿਤੇ ਪੰਜਾਬੀ ਦੀ ਕੋਈ ਰੇਹੜੀ ਤੁਹਾਨੂੰ ਨਜ਼ਰ ਆਉਂਦੀ ਹੈ ਪੰਜਾਬੀ ਦੀ ਕੋਈ ਦੁਕਾਨ ਨਜ਼ਰ ਆਉਂਦੀ ਹੈ, ਕੁਝ ਵੀ ਵੇਚ ਰਿਹਾ, ਤੁਹਾਨੂੰ ਲੱਗਦਾ ਵੀ ਹਾਂ ਤੁਹਾਨੂੰ ਇਹ ਚੀਜ਼ ਖਰੀਦਣੀ ਆ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਪੰਜਾਬੀਆਂ ਨੂੰ ਪ੍ਰਮੋਟ ਕੀਤਾ ਜਾਵੇ ਤਾਂ ਕਿ ਪੰਜਾਬੀਆਂ ਦੇ ਹੌਸਲੇ ਵਧਣ ਤੇ ਉਹ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਚੰਗਾ ਕਾਰੋਬਾਰ ਤੋਰਨ, ਚੰਗੇ ਉਹ ਵੀ ਪੈਸੇ ਕਮਾ ਸਕਣ ਤੇ ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ। Bureau report, Chankata news.